NAWANSHAHR ਬਲਾਕ ਦੇ ਵਿੱਚ ਪੈਂਦਾ ਹੋਇਆ ਪਿੰਡ ਭੀਣ, ਪਿੰਡ ਭੀਣ ਦੇ ਵਿੱਚ ਬਣਿਆ ਹੋਇਆ ਦਫ਼ਤਰ, ਪਿੰਡ ਭੀਣ ਦੇ ਸਰਪੰਚ ਸਾਹਿਬਾਨ ਦੇ ਨਾਲ ਵੀ ਗੱਲਬਾਤ ਕਰਵਾਉਣ ਜਾ ਰਹੇ ਜੀ। ਸਰਪੰਚ ਸਾਹਿਬ, ਸਮੇਂ ਦੇ ਹਿਸਾਬ ਦੇ ਨਾਲ ਜਦੋਂ ਇਲੈਕਸ਼ਨ ਦਾ ਬਿਗਲ ਵੱਜਦਾ, ਸਰਪੰਚੀ ਪੱਲੇ ਪੈਂਦੀ ਹੈ। ਸਰਪੰਚੀ ਪੱਲੇ ਪੈਂਦਿਆਂ ਸਾਰ ਹੀ ਵੱਡੀ ਜ਼ਿੰਮੇਵਾਰੀ ਜਿਹੜੀ ਹੈਗੀ ਬਣ ਜਾਂਦੀ ਆ। ਕਿਸ ਤਰ੍ਹਾਂ ਵੇਖਦੇ ਹੋ ਸਰਪੰਚੀ ਦੇ ਇਸ ਚੱਲਦੇ ਸਮੇਂ ਨੂੰ ਜੀ?
ਦੇਖੋ ਜੀ, ਪਹਿਲਾਂ ਤਾਂ ਮੈਂ ਸ਼ੁਰੂਆਤ ਕਰਦਾ, ਮੈਂ ਮੇਰਾ ਨਾਮ ਨਿਸ਼ਾਨਬੀਰ ਸਿੰਘ ਹੈ, ਠੀਕ ਨਹੀਂ ਗੱਲ, ਮੈਂ ਬੀ ਏ ਪਾਸ ਹਾਂ। ਸਾਡਾ ਘਰ ਇਸ ਪਿੰਡ ਤੋਂ ਇੱਕ ਕਿਲੋਮੀਟਰ ਦੂਰ ਹੈ ਅਤੇ ਬੀ ਏ ਦੀ ਗ੍ਰੈਜੂਏਸ਼ਨ ਕਰਕੇ ਆਇਆ। ਮੈਂ ਦੇਖਿਆ ਕਿ ਪਿੰਡ ਦੇ ਵਿੱਚ ਕੁਛ ਚੀਜ਼ਾਂ ਦਾ ਸੁਧਾਰ ਹੋਣ ਵਾਲਾ, ਕੁਛ ਨਹੀਂ ਬਹੁਤ ਚੀਜ਼ਾਂ ਦਾ ਸੁਧਾਰ ਹੋਣ ਵਾਲਾ, ਕਿ ਜੇ ਅਸੀਂ ਨੌਜਵਾਨ, ਸਾਡੇ ਮਾਂ ਪਿਓ ਨੇ ਇੰਨੇ ਪੈਸੇ ਲਾ ਕੇ ਸਾਨੂੰ ਪੜ੍ਹਾਇਆ ਅਤੇ ਅਸੀਂ ਇਸ ਚੀਜ਼ ਦੇ ਲਈ ਅੱਗੇ ਵਧੀਏ। ਫਿਰ ਚਲੋ ਮੇਰਾ ਸੁਪਨਾ ਤਾਂ ਨਹੀਂ ਸੀ ਮੈਂ ਸਰਪੰਚ ਬਣਨਾ। ਕੰਮ ਦੇ ਜਿਹੜੇ ਪੈਂਡਿੰਗ ਦੇਖਦਿਆਂ ਹੋਇਆ, ਲੋਕਾਂ ਦੇ ਦੁੱਖ ਸੁਣਦਾ ਹੋਇਆ, ਮੈਂ ਸੋਚਿਆ ਕਿ ਆਪਾਂ ਸਰਪੰਚੀ ਦੀ ਇਲੈਕਸ਼ਨ ਲੜੀਏ ਅਤੇ ਇਹਨੂੰ ਕਿਸੇ ਵੀ ਹਾਲਤ ਲੋਕਾਂ ਦੇ ਪਰਿਵਾਰ ਨਾਲ ਜਿੱਤੀਏ। ਸਰਪੰਚੀ ਦੀ ਇਲੈਕਸ਼ਨ ਕਰਕੇ ਮੈਂ ਕੰਮ ਨਹੀਂ ਸ਼ੁਰੂ ਕਰਵਾਏ ਜੀ, ਮੈਂ ਤਾਂ ਘੱਟੋ ਘੱਟ ਚਾਰ ਮਹੀਨੇ ਪਹਿਲਾਂ ਹੀ ਜਿਹੜੇ ਪਿੰਡ ਦੇ ਕੰਮ ਆ ਉਹ ਸ਼ੁਰੂ ਕਰਵਾਤੇ ਸੀ। ਅਤੇ ਫਿਰ ਆਪਾਂ ਪਿੰਡ 'ਚ ਦੋ ਦਫ਼ਤਰ ਬਣਾਏ। ਸਾਡਾ ਸਤਾਰਾਂ ਸੌ ਵੋਟ, ਦੋ ਹਜ਼ਾਰ ਵੋਟ ਦਾ ਘੱਟੋ ਘੱਟ ਪਿੰਡ ਹੈ, ਅਤੇ ਅਸੀਂ ਪਿੰਡ ਦੇ ਵਿੱਚ ਦਫ਼ਤਰ ਬਣਾਏ। ਅਤੇ ਆਹ ਜਿਹੜਾ ਸਾਡਾ ਦਫ਼ਤਰ ਹੈ, ਚੌਵੀ ਘੰਟੇ ਸਾਡਾ ਦਫ਼ਤਰ ਖੁੱਲ੍ਹਾ ਰਹਿੰਦਾ। ਮੋਬਾਈਲ ਨੰਬਰ ਸਾਰੀ ਪੰਚਾਇਤ ਦੇ, ਸਰਪੰਚ ਦਾ ਮੋਬਾਈਲ ਨੰਬਰ ਲਿਖਿਆ ਹੋਇਆ। ਜਦੋਂ ਮਰਜ਼ੀ ਜਿਹੜੇ ਮਰਜ਼ੀ ਟਾਈਮ ਸਾਨੂੰ ਫੋਨ ਕਰਕੇ, ਜੇ ਕਿਸੇ ਨੂੰ ਦਿੱਕਤ ਹੈ ਫੈਮਿਲੀ ਦੀ ਕੋਈ ਜਾਂ ਕੋਈ ਵੀ ਪਿੰਡ ਦੀ ਸਮੱਸਿਆ ਹੈ, ਸਾਨੂੰ ਕੰਟੈਕਟ ਕਰਕੇ ਫੋਨ ਕਰ ਲੈਂਦਾ। ਕਿਸੇ ਵੀ ਪ੍ਰਕਾਰ ਦੀ ਅਸੀਂ ਪਿੰਡ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ। ਜਿੱਦਾਂ ਮੇਰਾ ਘਰ ਡੇਰੇ 'ਤੇ ਆ, ਕੋਈ ਤੁਰ ਕੇ ਜਾਵੇ, ਕਈਆਂ ਤੋਂ ਸਹੂਲਤਾਂ ਨਹੀਂ ਹੈਗੀਆਂ, ਇੱਦਾਂ ਦੀ ਕੋਈ ਨੌਬਤ ਨਹੀਂ ਜੀ।
ਜੀ ਸਰਪੰਚ ਸਾਹਿਬ, ਪਿੰਡ ਦੇ ਕੰਮਾਂ ਦੀ ਇੱਕ ਝਾਤ ਮਾਰੀਏ ਤੇ ਤੁਹਾਡੇ ਦਫ਼ਤਰ ਦੇ ਅੱਗਰ ਨਵੇਂ ਨਵੇਂ ਬਲਾਕ ਲੱਗੇ ਨਜ਼ਰ ਆਉਂਦੇ ਹੈਗੇ ਆ ਜੀ।
ਦੇਖੋ ਜੀ, ਆਹ ਜਿੰਨੀ ਵੀ ਬਰਮ ਹੈ, ਆਪਾਂ ਪਿੰਡ ਦੇ ਆਲੇ ਦੁਆਲੇ ਘੁੰਮ ਜਾਈਏ, ਘੱਟੋ ਘੱਟ ਦਾਇਰਾ ਹੋਣਾ ਜੀ ਪੰਜ ਕਿਲੋਮੀਟਰ ਦਾ, ਅਤੇ ਆਹ ਸਾਰੀ ਆਪਾਂ ਲੋਕ ਟਾਈਲ ਨਾਲ ਪੱਕੀ ਕੀਤੀ ਆ।
ਜੀ ਜੀ
ਸਾਰੀਆਂ ਗਲੀਆਂ ਆਹ ਦੇਖ ਲਓ ਤੁਸੀਂ, ਨਾਲੀ ਦੇਖ ਲਓ, ਆਹ ਨਾਲੀ ਆਪਾਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਅੰਡਰਗਰਾਊਂਡ ਕਰਤੀਆਂ ਜਿੰਨੀਆਂ ਵੀ ਪਿੰਡ ਦੀਆਂ।
ਜੀ ਜੀ
ਸਾਡਾ ਚੜ੍ਹਾਈ ਨੇ ਕਿ ਗਲੀਆਂ ਲੋਕਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀਗੀਆਂ, ਮੋਟਰਸਾਈਕਲ ਲੈ ਕੇ ਜਾਣੇ, ਸਕੂਟਰ ਲੈ ਕੇ ਜਾਣੇ। ਆਹ ਦੇਖੋ, ਸਾਰੇ ਸਾਡੇ ਅੰਡਰਗਰਾਊਂਡ ਨੇ ਸਾਡਾ ਕੰਮ ਸਾਰਾ। ਹਰੇਕ ਘਰ ਦੇ ਅੱਗੇ ਅੱਗੇ ਹੌਦੀ ਬਣਾਤੀ।
ਜੀ।
ਕਿਸੇ ਦੀ ਵੀ ਕੋਈ ਬਲੋਕੇਜ ਆਉਂਦੀ ਆ, ਉਹ ਅਗਲਾ ਆਪਣੀ ਹੌਦੀ ਖੋਲ੍ਹਦਾ ਅਤੇ ਸਾਫ਼ ਕਰ ਲੈਂਦਾ। ਕੋਈ ਨਹੀਂ, ਫਿਰ ਉੱਧਰੋਂ ਨਿਕਲ ਜਾਣਾ। ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਭੀਣ ਦੇ ਸਰਪੰਚ ਸਾਹਿਬਾਨ ਨਗਰ ਦੇ ਵਿੱਚ ਇੱਕ
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਵੀ ਜੀ? ਸਤਿ ਸ਼੍ਰੀ ਅਕਾਲ।
ਗੇੜਾ ਲਗਾਉਂਦੇ ਹੋਏ
ਠੀਕ ਠਾਕ ਹੋ? ਬੱਚੇ ਠੀਕ ਨੇ? ਚਲੋ ਚੜ੍ਹਦੀ ਕਲਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਵਿਕਾਸ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਪਿੰਡ ਦੀ ਝਾਤ।
ਹੋਰ ਹੋਰ ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਠਾਕ।
ਸਾਥੀਓ, ਕੀਤੇ ਹੋਏ ਕੰਮਾਂ ਦੀ ਸ਼ਲਾਘਾ ਨਜ਼ਰ ਆ ਰਹੀ ਹੈ ਵੀਡੀਓ ਦੇ ਵਿੱਚ।
ਹਰ ਪਾਈਪ, ਹਰ ਗਲੀ ਵਧੀਆ ਤਰੀਕੇ ਨਾਲ ਬੰਦ ਨਜ਼ਰ ਆ ਰਹੀ ਆ।
ਕਿੱਦਾਂ ਭਾਜੀ, ਠੀਕ ਠਾਕ ਹੋ?
ਯਾ ਸਰਪੰਚ ਸਾਹਿਬ, ਇਹ ਪਾਈਪ ਬਿਲਕੁਲ ਬੰਦ ਨਜ਼ਰ ਆ ਰਹੇ ਆ ਜੀ, ਰਸਤਾ ਵੀ ਖੁੱਲ੍ਹਾ ਨਜ਼ਰ ਆ ਰਿਹਾ ਜੀ।
ਇੱਕ ਤਾਂ ਜੀ ਇਹ ਪੈਪ ਪਾਉਣ ਅੰਡਰਗਰਾਊਂਡ ਕਰਨਾ ਰਸਤਾ ਖੁੱਲ੍ਹਾ ਹੋ ਗਿਆ।
ਜੀ।
ਦੂਜੀ ਜਿਹੜੀ ਮੇਨ ਕਾਰਨ ਹੈ, ਮੇਨ ਕਾਰਨ ਹੈ ਕਿ ਇੱਥੇ ਨਾ ਨਾਲੀਆਂ ਪਾਣੀਆਂ ਕਰਕੇ ਮੱਛਰ ਮੱਖੀ ਬਿਮਾਰੀ ਦਾ ਘਰ ਸੀ, ਜਿਹੜਾ ਹੁਣ ਬਿਲਕੁਲ ਬੰਦ ਹੋ ਗਿਆ।
ਜੀ ਜੀ ਜੀ
ਹੁਣ ਤੁਸੀਂ ਦੇਖੋ ਕਿੰਨੇ ਸਾਫ਼ ਸੁਥਰੇ ਹੋ ਗਏ, ਲੋਕ ਵੀ ਪੂਰੀ ਸਫਾਈ ਰੱਖਦੇ ਆ।
ਜੀ।
ਮਤਲਬ ਸਾਡੇ ਪਿੰਡ 'ਚ ਤੁਹਾਨੂੰ ਕਿਤੇ ਵੀ ਗੰਦਗੀ ਨਜ਼ਰ ਨਹੀਂ ਆਊਗੀ। ਆਹ ਦੇਖੋ, ਅੰਡਰਗਰਾਊਂਡ ਹੈ, ਕੋਈ ਵੀ ਨਾਲੀ ਇਹੋ ਜਿਹੀ ਤੁਹਾਨੂੰ ਬਾਹਰ ਨਹੀਂ ਦਿਖੂਗੀ ਜਿਹੜੀ ਬਾਹਰ ਹੈ। ਸਾਰੇ ਵੱਡੇ ਆਪਾਂ ਸੁਪਰੀਮ ਦੇ ਜਿਹੜੀ ਹੈਵੀ ਕੁਆਲਿਟੀ ਦੇ ਪੈਪ ਪਾਏ ਹੋਏ ਆ। ਆਹ ਦੇਖੋ।
ਇਹ ਜਗ੍ਹਾ ਬਣੀ ਹੋਈ ਆ ਤੇ ਜਗ੍ਹਾ ਦੇ ਨਜ਼ਦੀਕ ਇਹ ਕਾਫੀ ਸਫਾਈ ਨਜ਼ਰ ਆ ਰਹੀ ਆ। ਪਿੰਡ ਭੀਣ ਦੀਆਂ ਗਲੀਆਂ ਦਿਖਾਉਂਦੇ ਪਏ ਆ
ਹਾਂ ਮਹਾਰਾਜ, ਠੀਕ ਠਾਕ ਹੋ?
ਉਹ ਪਾਣੀ ਕਿੱਦਾਂ ਲੱਗਿਓ।
ਕਿੱਦਾਂ ਬੱਚਿਓ, ਠੀਕ ਠਾਕ ਹੋ? ਕੁੱਕਾ ਕਿੱਦਾਂ?
ਜੀ।
ਆ ਜਾਓ।
ਸਾਥੀਓ, ਇਸ ਚੌਂਕ ਦੀ ਗੱਲ ਕਰੀਏ, ਇੱਥੇ ਇੱਕ ਵੀਡੀਓ ਸਾਹਿਬਾਨ ਵੀ ਰਿਟਾਇਰ ਹੋਏ, ਮੈਨੂੰ ਨਾਮ ਯਾਦ ਹੁੰਦਾ, ਹਜ਼ਾਰਾ ਸਿੰਘ ਜੀ। ਹਜ਼ਾਰਾ ਸਿੰਘ ਜੀ ਬੀਡੀਪੀਓ ਸਾਹਿਬਾਨ ਇਸੇ ਨਗਰ ਦੇ ਵਿੱਚੋਂ, ਇਹਨਾਂ ਘਰਾਂ ਦੇ ਵਿੱਚੋਂ ਹੀ ਇਹਨਾਂ ਨੇ ਸੇਵਾਵਾਂ ਨਿਭਾਈਆਂ।
ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ? ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ ਜੀ, ਇਹ ਕਾਫੀ ਸੁੰਦਰ ਪਿੰਡ ਨਜ਼ਰ ਆ ਰਿਹਾ। ਵੇਖਿਆ ਕਿ ਜਿਹੜੀਆਂ ਗਲੀਆਂ ਦੇ ਵਿੱਚ ਪਾਈਪ ਵਗੈਰਾ ਪਾ ਕੇ ਹੌਦੀਆਂ ਨੂੰ ਵੀ ਵਧੀਆ ਤਰੀਕੇ ਦੇ ਨਾਲ ਬੰਦ ਕੀਤਾ ਗਿਆ। ਸਰਪੰਚ ਸਾਹਿਬ, ਨਿਸ਼ਾਨਬੀਰ ਸਿੰਘ ਜੀ ਦੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, according to assessment at present situation ਬਹੁਤ ਵਧੀਆ ਹੈ ਅਤੇ ਇਹ ਵੀ ਆਸ ਕਰਦੇ ਹਾਂ ਕਿ ਅੱਗੇ ਵੀ ਇਸ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਸਰਪੰਚ ਸਾਹਿਬ।
ਜੀ ਜੀ। ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨੌਜਵਾਨ ਸਾਡੇ ਪੰਜਾਬ ਦੇ ਵਿੱਚ ਯੂਥ ਸਰਪੰਚ ਬਣੇ ਬਣੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅੱਗੇ ਆਉਣ, ਅੱਗੇ ਆ ਕੇ ਵਧੀਆ ਤੋਂ ਵਧੀਆ ਕੰਮ ਕਰਨ ਤਾਂ ਕਿ ਉਹਨਾਂ ਦਾ ਨਾਮ ਇਸ ਸਮਾਜ ਦੇ ਵਿੱਚ ਵਧੀਆ ਹੋਵੇ।
ਜੀ। ਕਿਤੇ ਸੰਤੁਸ਼ਟੀ ਮਹਿਸੂਸ ਹੁੰਦੀ ਆ ਸਰਪੰਚ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ? ਕਿਉਂਕਿ ਥੋੜ੍ਹਾ ਸਮਾਂ ਹੋਇਆ ਹਜੇ, ਇਹ ਤਕਰੀਬਨ ਦੇਖਿਆ ਜਾਵੇ ਕੋਈ ਅੱਠ ਨੌ ਕੁ ਮਹੀਨਿਆਂ ਦੀ ਗੱਲ ਹੀ ਹੋਈ ਆ ਇਹ ਇਲੈਕਸ਼ਨ ਗਈ ਨੂੰ, ਹਜੇ ਨੌ ਕੁ ਮਹੀਨੇ ਦੇ ਕਰੀਬ ਕਰੀਬ, ਦਸ ਦੇ ਕਰੀਬ ਕਰੀਬ ਹੋਏ ਹੈਗੇ ਆ, ਤੇ ਕੰਮ ਜਿਹੜਾ ਹੈਗਾ ਉਹ ਬੜੀ ਸਪੀਡ ਦੇ ਨਾਲ ਪਿੰਡ ਦੇ ਵਿੱਚ ਹੋਇਆ। ਜੀ
ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਹੁਣ ਪੰਚਾਇਤ ਆਈ ਆ, ਸਾਡੇ ਸਰਪੰਚ ਸਾਹਿਬ ਆਏ ਆ, ਇਹਨਾਂ ਨੇ ਜਿਹੜੀ ਪ੍ਰੋਗਰੈਸ ਕੀਤੀ ਹੈ ਉਹ ਮਤਲਬ ਤਿੰਨ ਸਾਲ ਦੀ ਜਿਹੜੀ ਪ੍ਰੋਗਰੈਸ ਆ ਉਹ ਸੱਤਾਂ ਅੱਠਾਂ ਮਹੀਨਿਆਂ 'ਚ ਕਰ ਦਿੱਤੀ।
ਜੀ।
ਬੜੇ ਅਸੀਂ ਐਪਰੀਸ਼ੀਏਟ ਆ ਇਸ ਸਰਪੰਚ ਸਾਹਿਬ ਤੋਂ ਔਰ ਇਸ ਪੰਚਾਇਤ ਤੋਂ ਵੀ।
ਕਿਉਂਕਿ ਸਰਪੰਚ ਸਾਹਿਬ ਦਾ ਇਹ ਵੀ ਸਿੱਧਾ ਹੀ ਸਿੱਧਾ ਇੱਕ ਤਰ੍ਹਾਂ ਦਾ ਲੋਕਾਂ ਨੂੰ ਮੈਸੇਜ ਹੈ ਕਿ ਨਸ਼ੇ ਨੂੰ ਪ੍ਰੋਪਰ ਬੰਦ ਕਰਨਾ ਹੈਗਾ ਆ, ਕਿਉਂਕਿ ਨਸ਼ੇ ਦੇ ਉੱਪਰ ਬਹੁਤ ਵੱਡੇ ਲੈਵਲ ਦੇ ਉੱਪਰ ਸਰਪੰਚ ਸਾਹਿਬ ਕੰਮ ਕਰਦੇ, ਯੂਥ ਨੂੰ ਬਕਾਇਦਾ ਪ੍ਰਪੇਅਰ ਕਰਦੇ।
ਬਿਲਕੁਲ।
ਇਹ ਵੀ ਪਤਾ ਲੱਗਿਆ ਕਿ ਗਰਾਊਂਡ ਦੇ ਵਾਸਤੇ ਵੀ ਵੱਡੇ ਲੱਖਾਂ ਦੇ ਵਿੱਚ ਪੈਸਾ ਲੈ ਕੇ ਆਏ ਆ। ਇਹ ਕਿਸ ਤਰ੍ਹਾਂ ਵੇਖਦੇ ਹੋ ਨਾ?
ਨੀਡ ਸੀਗੀ ਸਾਡੇ ਪਿੰਡ ਦੇ ਵਿੱਚ ਕਾਫੀ ਸਮੇਂ ਲੰਬੇ ਤੋਂ ਲੰਬੇ ਸਮੇਂ ਤੋਂ ਇਹ ਡਿਵੈਲਪਮੈਂਟ ਰੁਕੀ ਹੋਈ ਸੀਗੀ।
ਜੀ ਜੀ
ਤੋ ਹੁਣ ਜੋ ਪ੍ਰੈਜ਼ੈਂਟ ਸਰਪੰਚ ਸਾਹਿਬ ਆ, ਇਸ ਚੀਜ਼ ਦੀ ਇੰਪਰੂਵਮੈਂਟ ਔਰ ਡਿਵੈਲਪਮੈਂਟ ਬੜੀ ਫਾਸਟ ਕਰ ਰਹੇ ਆ।
ਜੀ।
ਹਾਂਜੀ,
ਮੰਨਦੇ ਹੋ ਕਿ ਯੂਥ ਦਾ ਔਰ ਪੜ੍ਹੇ ਲਿਖੇ ਦਾ ਬਹੁਤ ਫਰਕ ਹੋਇਆ ਕਰਦਾ, ਇਸ ਚੀਜ਼ ਨੂੰ ਮੰਨਦੇ ਹੋ?
ਉਹ ਤਾਂ ਡੈਫੀਨੇਟਲੀ ਡਿਫਰੈਂਸ ਹੈ ਜੀ।
ਜੀ
ਐਜੂਕੇਟਡ ਪਰਸਨ ਅੱਗੇ ਆਉਣਗੇ, ਉਹ ਡਿਵੈਲਪਮੈਂਟ ਵੀ ਫਾਸਟ ਹੋਊਗੀ ਔਰ ਫਰਦਰ ਜਿਹੜੀ ਪਲੈਨਿੰਗ ਹੈ ਉਹ ਵੀ ਅਚੀਵ ਕਰਨ ਦੀ ਕੋਸ਼ਿਸ਼ ਕਰਨਗੇ।
ਜੀ। ਸਾਥੀਓ, ਉਸੇ ਹੀ ਤਰ੍ਹਾਂ ਦੀਵਾਰਾਂ ਦੇ ਉੱਪਰ ਲੱਗੇ ਹੋਏ ਪੋਸਟਰ ਜੱਗ ਜ਼ਾਹਰ ਕੇ ਵਿਕਾਸ ਦੀ ਗੱਲ ਅਜੇ ਵੀ ਕਰਦੇ ਨਜ਼ਰ ਆ ਰਹੇ ਹਨ। ਸੁੰਦਰ ਪਿੰਡ ਦੀ ਦਿੱਖ ਨਜ਼ਰ ਆਉਂਦੀ ਜੇ ਪਿੰਡ ਦੇ ਵਿੱਚ ਵੜ ਕੇ ਨਗਰ ਦੀ ਝਾਤ ਮਾਰੀਏ। ਵੀਰਾ ਜੀ, ਕੀ ਨਾਮ ਹੈ ਜੀ?
ਮੇਰੇ ਡਾਕਟਰ ਅਮਰ ਹੈ ਜੀ,
ਕਿੱਥੇ ਪ੍ਰੈਕਟਿਸ ਕਰਦੇ ਹੋ ਜੀ?
ਡੀਐਮਸੀ ਲੁਧਿਆਣਾ ਜੀ।
ਇਹ ਸਰਪੰਚ ਸਾਹਿਬ ਨਿਸ਼ਾਨਬੀਰ ਸਿੰਘ ਜੀ ਦੇ ਕੀਤੇ ਹੋਏ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਿਸ਼ਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ।
ਜੀ
ਇਹ ਸਾਡੇ ਘਰ ਇੱਥੇ ਕਾਫੀ ਟਾਈਮ ਦੇ ਬਣੇ ਹੋਏ, ਦੋ ਹਜ਼ਾਰ ਤਿੰਨ ਚਾਰ ਦੇ ਸਾਡੇ ਇੱਥੇ ਘਰ ਬਣੇ ਹੋਏ ਸ਼ੁਰੂ ਹੋਏ ਨੇ ਅਤੇ ਇਹ ਗਲੀ ਉਦੋਂ ਦੀ ਇੱਦਾਂ ਹੀ ਨੇ। ਇਹ ਸਾਡੇ ਨਿਸ਼ਾਨ ਜੀ ਜਦੋਂ ਆਏ ਨੇ, ਉਹਨਾਂ ਨੇ ਇਹਨਾਂ ਦੇ ਵਿੱਚ ਕਰਕੇ ਸਾਡੀ ਗਲੀ ਹੁਣ ਬਣਨੀ ਸ਼ੁਰੂ ਹੋਈ ਸੀ ਅਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੁਣ ਸਾਰਾ ਕੁਛ।
ਜੀ।
ਠੀਕ ਹੈ, ਇੱਥੇ ਤੁਰਨਾ, ਇਸ ਜਗ੍ਹਾ ਦਾ ਮੁੱਲ ਵਧਣਾ ਸਿਰਫ ਇਸੇ ਕਰਕੇ ਹੈ ਕਿਉਂਕਿ ਇਹ ਗਲੀਆਂ ਨਵੀਆਂ ਬਣੀਆਂ ਨੇ। ਇਸ ਗਲੀਆਂ ਬਣਾਉਣ ਦੇ ਵਿੱਚ ਆਹ ਦੇਖੋ ਜੀ, ਆਹ ਸਾਰੇ ਦੇਖੋ ਇੱਧਰ, ਆਹ ਜਿੰਨੀ ਆਲੇ ਦੁਆਲੇ ਬਣੀ ਆ ਦੋਨੋਂ ਸੜਕ ਦੇ ਸਾਈਡ, ਪਹਿਲਾਂ ਕੁਛ ਨਹੀਂ ਸੀਗਾ, ਪਹਿਲਾਂ ਇੱਥੇ ਮਿੱਟੀ ਦੇ ਦੂਰੇ ਸੀਗੇ। ਇਹ ਦੋਨੋਂ ਸਾਈਡ ਬਣਾਉਣ ਦੇ ਵਿੱਚ ਨਿਸ਼ਾਨ ਜੀ ਦਾ ਬਹੁਤ ਵੱਡਾ ਹੱਥ ਆ। ਇਹਨਾਂ ਦੇ ਸਰਪੰਚੀ ਵਿੱਚ ਆਉਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਬਣੀਆਂ ਨੇ।
ਡਾਕਟਰ ਸਾਹਿਬ, ਕਿਉਂਕਿ ਡਾਕਟਰੀ ਦਾ ਜਿਹੜਾ ਇਹ ਲਾਈਨ ਹੈਗੀ ਆ, ਇਹ ਬਹੁਤ ਵੱਡੀ ਸੇਵਾ ਭਾਵ ਵਾਲੀ ਲਾਈਨ ਹੈ।
ਹਾਂਜੀ
ਕਿਤੇ ਜਦੋਂ ਸੱਜਣ ਮਿਲਣ ਆਉਂਦੇ ਹੋਣਗੇ, ਫਰੈਂਡ ਸਰਕਲ ਦੇ ਬੰਦੇ, ਜਦੋਂ ਇਹ ਗਲੀਆਂ ਸਾਫ਼ ਨਹੀਂ ਹੁੰਦੀਆਂ ਹੋਣਗੀਆਂ, ਕਿਤੇ ਮਨ ਦੇ ਅੰਦਰ ਥੋੜ੍ਹਾ ਉਦਾਸੀ ਤਾਂ ਹੁੰਦੀ ਹੋਵੇਗੀ।
ਹਾਂਜੀ, ਹੁੰਦੀ ਹੈ ਜੀ, ਪਰ ਹੁਣ ਜੋ ਸਰਕਾਰ ਕਰ ਸਕਦੀ ਹੈ।
ਅੱਜ ਖੁਸ਼ੀ 'ਚ ਬਦਲ ਗਏ, ਯਾਨੀ ਕਿ ਇਹ ਕਿਹਾ ਜਾ ਸਕਦਾ।
ਹਾਂਜੀ ਹਾਂਜੀ, ਖੁਸ਼ੀ 'ਚ ਇੱਥੇ ਜਦੋਂ ਗੱਡੀਆਂ ਖੜ੍ਹਦੀਆਂ ਨੇ ਪਤਾ ਲੱਗਦਾ ਹੈ ਕਿ ਹਾਂ ਇਹ ਵਧੀਆ ਘਰਾਂ ਦੇ ਵਿੱਚ ਦੂਜੇ ਲੱਗੇ ਹੋਏ ਨੇ।
ਜੀ ਜੀ ਜੀ।
ਕੋਠੀ ਤੁਸੀਂ ਜਿੱਡੀ ਮਰਜ਼ੀ ਵੱਡੀ ਬਣਾਈ ਹੋਵੇ, ਪਰ ਠੀਕ ਹੈ, ਉਹਦੇ ਮੂਹਰੇ ਘਰ ਵਧੀਆ ਸਾਫ਼ ਹੈ ਤਾਂ ਉਹ ਹੋਰ ਜ਼ਿਆਦਾ ਵਧੀਆ ਲੱਗਦਾ ਆ।
ਕਿਉਂਕਿ ਇਹ ਦੇਖਿਆ ਜਾਵੇ ਡਾਕਟਰ ਸਾਹਿਬ, ਬੜਾ ਖੁੱਲ੍ਹਾ ਨਜ਼ਰ ਆਉਂਦਾ ਆ ਜੇ ਦੇਖੀਏ ਰਸਤੇ ਨੂੰ, ਕਿਉਂਕਿ ਪਾਈਪ ਲਾਈਨ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਢਕੀ ਹੋਈ ਨਜ਼ਰ ਆਉਂਦੀ ਆ।
ਹਾਂਜੀ ਹਾਂਜੀ
ਬਹੁਤ ਹੀ ਖੁੱਲ੍ਹੀ ਦਿੱਖ ਵਾਲੀ ਜਿਹੜੀ ਇਹ ਮੈਨੂੰ ਲੱਗਦਾ ਭੀਣ 'ਚ ਸਭ ਤੋਂ ਵੱਡੀ ਜਿਹੀ ਮੈਨੂੰ ਇਹ ਮਹਿਸੂਸ ਹੁੰਦੀ ਕਿ ਜਿੱਦਾਂ ਵੱਡੀ ਇਹ ਗਲੀ ਜਿਹੜੀ ਹੈਗੀ ਆ ਬਣੀ ਹੋਈ ਆ, ਸਾਫ਼ ਤੇ ਸੁੰਦਰ ਨਜ਼ਰ ਨਜ਼ਰ ਆਉਂਦੀ ਹੈ।
ਹਾਂਜੀ, ਹਾਂਜੀ, ਵੱਡੀ ਤਾਂ ਇੱਕ ਹੈਗਾ ਹੈ ਕਿ ਹਾਂ ਵੱਡੀ ਸਾਫ ਸੁਥਰੀ ਤਾਂ ਹੈਗਾ ਹੀ ਹੈ ਇਹ, ਪਰ ਇੱਕ ਜੋ ਸਭ ਤੋਂ ਵੱਡਾ ਇਹਨਾਂ ਨੇ ਸੀਵਰੇਜ ਵਾਲਾ ਸਿਸਟਮ ਸ਼ੁਰੂ ਕੀਤਾ ਹੈ ਨਾ ਕਿ ਜੋ ਆਲੇ ਦੁਆਲੇ ਨਾਲੀਆਂ ਦਾ ਬਹਾਵ ਹੈ ਉਹ ਹੈ ਹੀ ਨਹੀਂ ਇੱਥੇ, ਸਿੱਧਾ ਬਾਹਰ ਜਾਂਦਾ ਹੈ ਪਾਣੀ, ਕੋਈ ਆਲੇ ਦੁਆਲੇ ਗੰਦੀ।
ਜੀ ਜੀ ਜੀ
ਦੇਖੋ ਕੰਮ ਤਾਂ ਸਰਪੰਚੀ ਦੇ ਹੱਥ ਹੀ ਹੁੰਦਾ ਹੈ, ਪਰ ਜੋ ਇੱਕ ਪਰਸਨਲੀ ਇੰਟਰਸਟ ਹੈ ਨਾ ਬੰਦੇ ਦਾ ਕਿ ਮੇਰਾ ਪਿੰਡ ਹੋਰ ਤਰੱਕੀ ਕਰੇ, ਇਹ ਕਿਸੇ ਕਿਸੇ ਦੇ ਵਿੱਚ ਹੀ ਹੁੰਦਾ ਹੈ।
ਜੀ।
ਸਰਪੰਚ ਬਣ ਕੇ ਪਿੰਡ ਸਿਰਫ ਘੁੰਮੀ ਜਾਣਾ, ਉਹ ਕਈ ਅਸੀਂ ਪਹਿਲਾਂ ਵੀ ਦੇਖੇ ਨੇ, ਠੀਕ ਹੈ। ਪਰ ਨਿਸ਼ਾਨ ਭਾਈ ਇੱਦਾਂ ਦੇ ਨੇ ਨਾ, ਇਹ ਖੁਦ ਇੰਟਰਸਟ ਲੈਂਦੇ ਨੇ। ਤੁਸੀਂ ਕਿਸੇ ਵੀ ਟਾਈਮ ਫੋਨ ਕਰੋ, ਜੇ ਤੁਹਾਨੂੰ ਲੋੜ ਪੈਂਦੀ ਹੈ ਨਾ ਕਿ ਸਰ ਆਹ ਕੰਮ ਨਹੀਂ ਹੋ ਰਿਹਾ ਜੀ ਤੁਹਾਡਾ, ਨਿਸ਼ਾਨ ਭਾਈ ਨਾਲੇ ਆ ਜਾਂਦੇ ਨੇ। ਨਿਸ਼ਾਨ
ਡਾਕਟਰ ਸਾਹਿਬ, ਇੱਕ ਹੋਰ ਵੀ ਚੀਜ਼ ਨਜ਼ਰ ਆਈ ਹੈ, ਕਹਿੰਦੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ, ਇਹ ਕਿੱਥੋਂ ਕੁ ਤੱਕ ਸੱਚ ਨਜ਼ਰ ਆ ਰਹੀ ਗੱਲ?
ਪਾਰਟੀ ਭਾਈ ਦੇਖੋ ਇੱਦਾਂ ਹੈ ਜੀ, ਨਿਸ਼ਾਨ ਭਾਈ ਪਹਿਲਾਂ ਦੇ ਕੰਮ ਕਰ ਰਹੇ ਨੇ, ਇਹ ਜ਼ਰੂਰੀ ਨਹੀਂ ਹੈ ਕਿ ਸਰਪੰਚੀ ਵਿੱਚ ਹੁਣ ਤੋਂ ਹੀ ਪਹਿਲਾਂ ਕੰਮ ਕਰਦੇ ਆ।
ਜੀ
ਇਸ ਸਰਪੰਚੀ ਆਉਣ ਤੋਂ ਪਹਿਲਾਂ ਵੀ ਆਪਣੇ ਪਿੰਡ ਦਾ ਸੁਧਾਰ ਲਈ ਹੀ ਕੰਮ ਕਰਦੇ ਨੇ। ਨਿਸ਼ਾਨ ਭਾਈ ਰਹਿੰਦੇ ਨੇ, ਅੰਕਲ ਜੀ ਜੋਬਨ ਸਰ ਸਾਡੇ ਇੱਥੇ ਰਹਿੰਦੇ ਨੇ, ਉਹਨਾਂ ਨੇ ਵੀ ਪਹਿਲਾਂ ਬਹੁਤ ਸਾਥ ਦਿੱਤਾ ਹੈ, ਉਹ ਵੀ ਸਾਡੇ ਹਮੇਸ਼ਾ ਕੰਮ ਦੇ ਵਿੱਚ ਸਾਥ ਆਉਂਦੇ ਨੇ। ਹੁਣ ਤਾਂ ਜੋ ਸਰਪੰਚੀ ਜਦੋਂ ਦੇ ਆਏ ਆ, ਹੁਣ ਤਾਂ ਇਹਨਾਂ ਦਾ ਐਗਰੈਸਿਵਲੀ ਸਾਡੇ ਪਾਰਟੀਸਪੇਸ਼ਨ ਵੱਧ ਚੁੱਕਾ ਹੈ।
ਜੀ। ਡਾਕਟਰ ਸਾਹਿਬ, ਲੱਗਦਾ ਇਸ ਤਰ੍ਹਾਂ ਕਿ ਜਿੱਦਾਂ ਕਿਸੇ ਸ਼ਹਿਰ ਦੇ ਜਗ੍ਹਾ ਦੇ ਵਿੱਚ ਖੜੇ ਹੋ, ਇਹ ਪਿੰਡ ਤਾਂ ਨਜ਼ਰ ਮਹਿਸੂਸ ਨਹੀਂ ਹੁੰਦਾ, ਪਰ ਇਹ ਭੀਣ ਪਿੰਡ ਸ਼ਹਿਰਾਂ ਵਾਲੀ ਦਿੱਖ ਵਾਲਾ ਨਜ਼ਰ ਆਉਂਦਾ। ਕੋਠੀ ਬੜੀ ਸ਼ਾਨਦਾਰ ਨਜ਼ਰ ਆਉਂਦੀ ਹੈ, ਮੋਰੇ ਦਿੱਖ ਬੜੀ ਵਧੀਆ ਨਜ਼ਰ ਆਉਂਦੀ ਹੈ, ਇੱਕ ਸ਼ਹਿਰ ਦਾ ਭੁਲੇਖਾ ਪਾ ਰਿਹਾ ਪਿੰਡ।
ਹਾਂਜੀ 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 ਸਾਡੇ ਪਿੰਡ ਦੇਖੋ ਇਹ ਤਰੱਕੀ ਦੇ ਹਿਸਾਬ ਨਾਲ ਵੀ ਹੈ ਜੀ, ਠੀਕ ਹੈ।
ਜੀ
ਪਿੰਡ ਦੇ ਵਿੱਚ ਤਰੱਕੀ ਪਿੰਡਾਂ ਦੇ ਵਿੱਚ ਹੀ ਹੈ। ਹੁਣ ਪਿੰਡਾਂ ਦੇ ਵਿੱਚ ਖੁੱਲ੍ਹੇ ਡੁੱਲੇ ਖਾਣ ਪੀਣ ਹੈ, ਖੁੱਲ੍ਹੇ ਡੁੱਲੇ ਜਗ੍ਹਾ ਆ। ਇੱਥੇ ਚਾਹੇ ਹੁਣ ਦਸ ਗੱਡੀਆਂ ਖੜ੍ਹੀਆਂ ਕਰ ਲਓ, ਪਤਾ ਵੀ ਨਹੀਂ ਲੱਗਦਾ ਕਿ ਹਾਂ ਜਗ੍ਹਾ ਦੇਖੋ। ਹੁਣ ਕੋਠੀਆਂ ਐਡੀਆਂ ਵੱਡੀਆਂ ਵੱਡੀਆਂ ਸਾਰੀਆਂ, ਆਪਣਾ ਘਰ ਹੈ ਜੀ, ਮੇਰੇ ਆਪਣਾ ਹੀ ਘਰ ਹੈ ਜੀ ਇਹ।
ਜੀ। ਅੱਛਾ ਜੀ, ਵੈਰੀ ਗੁੱਡ।
ਹਾਂਜੀ, ਇਹ ਮੇਰੇ ਫਾਦਰ ਸਾਹਿਬ ਨੇ ਜੀ।
ਜੀ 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 ਜੀ
ਅਤੇ ਠੀਕ ਹੈ, ਹੁਣ ਇਹ ਕੋਠੀਆਂ ਦੇਖੋ ਲਾਈਨ ਦੇ ਵਿੱਚ ਬਣੀਆਂ ਹੋਈਆਂ ਨੇ, ਠੀਕ ਹੈ।
ਜੀ।
ਹੁਣ ਪਿੰਡ ਹਮੇਸ਼ਾ ਤਰੱਕੀ ਦੀ ਰਾਹ ਦੇ ਉੱਤੇ ਤੁਰਿਆ ਆ। ਇੱਦਾਂ ਦੀਆਂ ਗਲੀਆਂ ਆਲੇ ਦੁਆਲੇ ਹੋਣਗੀਆਂ ਤਾਂ ਲੋਕ ਹੋਰ ਵੀ ਆ ਕੇ ਵਸਣਗੇ।
ਸਰਪੰਚ ਸਾਹਿਬ, ਇੱਕ ਚੀਜ਼ ਮੰਨਦੇ ਹੋ ਕਿ ਨੌਜਵਾਨ ਪੜ੍ਹੀ ਲਿਖੀ ਪੀੜ੍ਹੀ ਯੂਥ ਜੇ ਅੱਗੇ ਆਵੇਗਾ, ਪਿੰਡਾਂ ਦੀ ਨੁਹਾਰ ਬਦਲੀ ਜਾਵੇਗੀ?
ਹੂੰ ਪਿੰਡਾਂ ਦੀ ਨੁਹਾਰ ਤਾਂ ਬਦਲੇਗੀ ਜੀ। ਦੇਖੋ ਇੱਦਾਂ ਆ, ਹੁਣ ਜਿੱਦਾਂ ਸਾਡੇ ਫਲਾਈਓਵਰ ਬਣ ਚੁੱਕਾ ਹੈ, ਇੱਥੋਂ ਦੋ ਮਿੰਟ ਨਹੀਂ ਲੱਗਦੇ, ਤੁਸੀਂ ਦੋ ਤੋਂ ਢਾਈ ਮਿੰਟ ਲੱਗਣਗੇ ਮੇਨ ਫਲਾਈਓਵਰ 'ਤੇ ਚੜ੍ਹ ਜਾਓਗੇ।
ਜੀ ਜੀ
ਸ਼ਹਿਰ ਤੋਂ ਦੂਰ ਰਿਹਾ ਹੀ ਨਹੀਂ। ਉੱਥੇ ਫਲਾਈਓਵਰ 'ਤੇ ਇੱਕ ਬਹੁਤ ਵੱਡੀ ਮਾਰਕੀਟ ਬਣ ਰਹੀ ਹੈ, ਬਰਗਰ ਕਿੰਗ ਖੁੱਲ੍ਹ ਚੁੱਕਾ ਆ, ਤਿੰਨ ਚਾਰ ਉੱਥੇ ਹੋਰ ਕਾਫੀ ਵੱਡੀ ਮਾਰਕੀਟ ਬਣ ਰਹੀ ਹੈ, ਤਾਂ ਕਿ ਜੋ ਕੇ ਐਫ ਸੀ ਹੋ ਗਿਆ ਜਾਂ ਵੱਡੇ ਵੱਡੇ ਹੋਰ ਜਿਹੜੀਆਂ ਆਪਣੀਆਂ ਸ਼ੋਰੂਮ ਹੋ ਗਏ, ਉਹ ਸਾਰੇ ਉੱਥੇ ਖੁੱਲ੍ਹ ਜਾਣਗੇ। ਪਿੰਡ ਤੋਂ ਦੋ ਮਿੰਟ ਦੀ ਦੂਰੀ 'ਤੇ ਨਹੀਂ ਰਿਹਾ ਉਹ, ਕਿੰਨਾ ਕੁ ਦੂਰ ਰਹਿ ਗਿਆ ਸ਼ਹਿਰ?
ਜੀ
ਪਿੰਡ ਸ਼ਹਿਰ ਦੇ ਵਿੱਚ ਹੀ ਹੈ ਹੁਣ।
ਜੀ ਜੀ
ਜੋ ਸਹੂਲਤ ਸ਼ਹਿਰ ਦੇ ਵਿੱਚ ਬੰਦਾ ਜਾਂਦਾ ਹੈ, ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਵਿੱਚ ਉਨਾ ਟਾਈਮ ਲੱਗ ਜਾਂਦਾ, ਪਿੰਡ ਦੇ ਵਿੱਚੋਂ ਤੁਸੀਂ ਦੋ ਮਿੰਟ 'ਤੇ ਹਰੇਕ ਸਹੂਲਤ 'ਤੇ ਪਹੁੰਚ ਜਾਂਦੇ ਆ।
ਜੀ ਜੀ।
ਉਹ ਫਲਾਈਓਵਰ 'ਤੇ ਬੜੇ ਬੜੇ ਹੋਸਪਿਟਲ ਹੁਣ ਥੋੜ੍ਹੇ ਟਾਈਮ 'ਤੇ ਖੁੱਲ੍ਹ ਜਾਣਗੇ, ਤਾਂ ਪਿੰਡਾਂ ਨੂੰ ਹੋਰ ਸੌਖ ਹੋ ਜਾਏਗੀ।
ਜੀ ਜੀ
ਜਿੰਨੇ I C S E, C B S E school ਨੇ, ਉਹ ਸਾਰੇ ਤੁਸੀਂ ਦੇਖੋ ਪਿੰਡਾਂ ਦੇ ਨਾਲ ਅਟੈਚਡ ਨੇ, ਕਿਉਂਕਿ ਪਿੰਡਾਂ ਦੇ ਵਿੱਚੋਂ ਸਾਰੇ ਉੱਥੇ ਜਾਂਦੇ ਨੇ, ਅਤੇ ਇਸ ਕਰਕੇ ਪਿੰਡਾਂ ਦੇ ਵਿਕਾਸ ਤਾਂ ਹੈਗੀ ਹੈ ਗੱਲ।
ਜੀ ਜੀ ਜੀ।
ਇਹ ਵੀਰ ਜੀ, ਕੀ ਨਾਮ ਹੈ ਜੀ?
ਕਮਲਜੀਤ ਸਿੰਘ ਜੀ।
ਕਮਲਜੀਤ ਸਿੰਘ ਜੀ, ਇਹ ਦੇਖਿਆ ਕਿ ਜਿੱਥੇ ਵੱਡੀਆਂ ਇਹਨਾਂ ਰਸਤਿਆਂ ਨੂੰ ਬਣਾਇਆ ਗਿਆ, ਇੱਧਰ ਨਿਗਾਹ ਮਾਰੀ ਇੱਧਰਲੀ ਸਾਈਡ ਤੇ ਵੀ ਮੈਨੂੰ ਲੱਗਦਾ ਕੁਝ ਬਣੇਗਾ। ਜੀ ਜੀ
ਇਹ ਭਾਜੀ ਅਸੀਂ ਖੇਤ ਵਿੱਚ ਇੱਥੇ ਰਹਿ ਰਹੇ ਹਾਂ, ਕੱਚੇ ਰਸਤੇ ਸੀ ਸਾਡੇ ਘਰ, ਜਿਹੜੇ ਪ੍ਰਾਹੁਣੇ ਵੀ ਨਹੀਂ ਆਉਂਦੇ ਸੀ, ਅਤੇ ਹੁਣ ਜਦੋਂ ਪੱਕੇ ਰਸਤੇ ਬਣ ਗਏ ਤਾਂ ਸਾਡੇ ਪ੍ਰਾਹੁਣੇ ਵੀ ਆਉਣ ਪਏ। ਜੇ ਨਿਸ਼ਾਨ ਵੀਰ ਜੀ ਨੇ ਆ ਕੇ ਸਾਡੇ ਚਾਰ ਚੰਨ ਲਾਤੇ ਭਾਜੀ। ਆਹ ਕੱਚੀਆਂ ਸੜਕਾਂ ਸੀ, ਹੁਣ ਪੱਕੀਆਂ ਬਣ ਗਏ। ਸੱਪ ਘੁੰਮਦੇ ਹੁੰਦੇ ਸੀ ਭਾਜੀ ਇੱਥੇ, ਬੜੇ ਔਖੇ ਰਹਿੰਦੇ ਸੀ ਅਸੀਂ।
ਜੀ, ਬੱਚਿਆਂ ਦਾ ਬਹੁਤ ਡਰ ਸੀ,
ਬੱਚਿਆਂ ਬਹੁਤ ਡਰ ਸੀ ਤੇ ਫੜ ਕੇ ਲੈ ਕੇ ਜਾਂਦੇ ਸੀ ਰੋਜ਼ ਨੇ, ਤੇ ਸੱਪ ਮਾਰਦੇ ਸੀ, ਫੜਦੇ ਸੀ। ਤੇ ਮੁੜ ਕੇ ਹੁਣ ਜਿੱਦਾਂ ਦੇ ਨਿਸ਼ਾਨ ਵੀਰ ਜੀ ਆਏ ਆ, ਇਹਨੇ ਸਾਡੇ ਸਾਡੇ ਪਿੰਡ ਨੂੰ ਨੁਹਾਰ ਬਦਲਤੀ ਜੀ।
ਜੀ, ਕਿਉਂਕਿ ਲੱਗਦਾ ਕਿ ਜਿਹੜਾ ਭੀਣ ਪਿੰਡ ਹੈ, ਇਹ ਵੀ ਹੁਣ ਸ਼ਹਿਰ ਵਰਗੀਆਂ ਸਹੂਲਤਾਂ ਇਸ ਪਿੰਡ ਦੇ ਵਿੱਚ
ਪੂਰੀਆਂ ਸਹੂਲਤਾਂ ਜੀ, ਸਭ ਕੁਝ, ਡਾਕਟਰ ਵੀ ਵਧੀਆ ਇੱਥੇ ਜੀ।
ਜੀ।
ਆ ਸਾਡੇ ਨਾਲ ਹੀ ਘਰ ਐਮਬੀਬੀਐਸ ਡਾਕਟਰ ਮੁੰਡਾ ਕਰ ਰਿਹਾ ਲੁਧਿਆਣੇ ਜੀ।
ਜੀ।
ਤੇ ਵਧੀਆ ਉੱਥੇ ਦੁਕਾਨਾਂ ਪਈਆਂ, ਡਾਕਟਰ ਸਾਹਿਬ ਇੱਥੇ ਬੈਠੇ ਆ, ਦਵਾਈ ਦਿੰਦੇ ਆ, ਇੱਦਾਂ ਦੀ ਗੱਲ
ਬਲੋਕ ਲੱਗਣ ਦੀ ਤਿਆਰੀ ਹੋ ਗਈ, ਪਾਈਪਲਾਈਨ ਜਿਹੜੀ
ਥੱਲੇ ਪਾਈਪਲਾਈਨ ਪਾਈਪਲਾਈਨ ਪੈ ਗਈ ਜੀ,
ਇਹ ਸੇਮ ਇਦਾਂ ਦੀ ਬਣ ਗਈ ਜੀ ਇੱਧਰ।
ਇਹ ਪਾਈਪਲਾਈਨ ਪੈ ਗਈ ਹੈ ਜੀ, ਬਸ ਇੱਥੇ ਬਲੋਕ ਲੱਗਣੇ ਆ ਜੀ, ਹੋਰ ਦੋ ਪੰਜ ਚਾਰ ਦਿਨ ਵਿੱਚ ਸ਼ੁਰੂ ਹੋ ਜਾਣਾ ਕੰਮ ਜੀ।
ਜੀ। ਦੇਖਿਆ ਜਾਵੇ ਕਾਫੀ ਰਸਤੇ ਪਿੰਡ ਭੀਣ ਦੇ ਅੰਦਰ ਬੜੇ ਚੌੜੇ ਨਜ਼ਰ ਆਉਂਦੇ ਆ, ਮਤਲਬ ਭਾਵ ਬੜੇ ਖੁੱਲੀਆਂ ਖੁੱਲੀਆਂ ਜਿਹੀਆਂ। ਇਹ ਪਹਿਲਾਂ ਤੋਂ ਹੀ ਗੱਡੀਆਂ ਨੂੰ ਮੁੱਖ ਰੱਖ ਕੇ, ਕੋਠੀਆਂ ਨੂੰ ਮੁੱਖ ਰੱਖ ਕੇ ਇਹਨਾਂ ਰਸਤਿਆਂ ਨੂੰ ਕੱਟਿਆ ਗਿਆ। ਜੇ ਪਾਈਪਲਾਈਨ ਦੀ ਗੱਲ ਕਰੀਏ, ਸੀਵਰੇਜ ਨੂੰ ਵੀ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਹੌਦੀਆਂ ਇਹ ਬਣਾਈਆਂ ਗਈਆਂ ਜੀ।
ਇਹ ਸੋਲਾਂ ਫੁੱਟ ਸੜਕਾਂ ਜੀ, ਜਦੋਂ ਐ ਬਣ ਜਾਣੀਆਂ ਤੇ ਦੇਖੋ ਚੰਡੀਗੜ੍ਹ ਲੱਗਣਾ ਜੀ ਇਹ।
ਜੀ।
ਤੇ ਬੜਾ ਦੂਰ ਆ ਸਾਡਾ ਕੰਮ। ਤੇ ਜਦੋਂ ਵੀ ਸਾਡੇ ਸਰਪੰਚ ਸਾਹਿਬ ਨਿਸ਼ਾਨ ਵੀਰ ਜੀ ਆਏ ਆ, ਇਹਨਾਂ ਸਾਡੇ ਪਿੰਡ ਨੂੰ ਸੜਕਾਂ ਬਣਾਤੀਆਂ, ਸੀਵਰੇਜ ਪਾਤੇ ਜੀ। ਆਹ ਦੇਖੋ ਇੱਥੇ ਵੀ।
ਕੀ ਨਾਮ ਹੈ ਵੀਰਾ ਜੀ?
ਮੇਰਾ ਜੀ ਸਤਨਾਮ ਆ ਜੀ।
ਇਹ ਕਿਸ ਤਰ੍ਹਾਂ ਦੇਖਦੇ ਹੋ ਸਰਪੰਚ ਸਾਹਿਬ ਦੇ ਕੰਮਾਂ ਨੂੰ?
ਮੈਂ ਕਹਿੰਦਾ ਜੀ ਕਿਆ ਬਾਤ ਆ ਜਾਣੀ ਜੋ ਅਸੀਂ ਵੀਹ ਸਾਲ ਤੱਕ ਨਹੀਂ ਦੇਖ ਸਕੇ ਨਾ, ਅੱਜ ਸਾਨੂੰ ਦੇਖਣ ਨੂੰ ਮੌਕਾ ਮਿਲਿਆ।
ਜੀ।
ਅੱਜ ਸਾਡੇ ਘਰਾਂ ਵਿੱਚ ਪਾਣੀ ਵੀ ਬਾਹਰ ਆ ਰਿਹਾ ਤੇ ਸਾਡੇ ਘਰ ਦੇ ਵਿੱਚ ਜਾਣੀ ਸਾਡੀ ਜ਼ਿੰਦਗੀ ਬਣ ਗਈ ਜੀ, ਇੱਕ ਇੱਕ ਕਿਸਮ ਦੀ ਜ਼ਿੰਦਗੀ ਬਣਾਤੀ ਸਾਡੀ। ਇੱਦਾਂ ਨਾ ਸਰਪੰਚ ਨਾ ਕੋਈ ਦੇਖਣਾ ਨਾ ਕਿਸੇ ਨੂੰ ਦੇਖ ਆਉਣਾ ਕਿਤੇ ਜ਼ਿੰਦਗੀ ਵਿੱਚ, ਸਾਡੀ ਜ਼ਿੰਦਗੀ 'ਚ। ਇਹੀ ਕਰ ਸਕਦੇ ਜੋ ਕਰਦੇ ਇਹ ਨਹੀਂ ਕੀਤਾ। ਆਪਣੇ ਕੋਲੋਂ ਖਰਚਾ ਕਰਕੇ ਇਹ ਗਲੀਆਂ ਬਣਵਾਉਣ ਲੱਗੇ ਆ, ਫਿਰ ਬਾਅਦ 'ਚ ਫੰਡ ਫਿਰ ਚੱਕਿਆ। ਕਿੱਡੀ ਵੱਡੀ ਕੁਰਬਾਨੀ ਇਹਨਾਂ ਦੀ, ਅਸੀਂ ਦੇਣ ਨਹੀਂ ਦੇ ਸਕਦੇ। ਸਾਰਾ ਮਹੱਲਾ ਨਹੀਂ, ਸਾਰਾ ਪਿੰਡ ਨਹੀਂ ਦੇਣ ਸਕਦੇ ਸਕਦਾ। ਸਾਰੇ ਪਿੰਡ ਦੇ ਆਲੇ ਦੁਆਲੇ ਦੇਖ ਲਓ ਵੀ ਜਿੱਥੇ ਇੰਟਰਲੋਕ ਨਹੀਂ ਸੀ ਇੰਟਰਲੋਕ ਲੱਗਾ, ਜਿੱਥੇ ਸੀਵਰ ਨਹੀਂ ਸੀਵਰ ਪਾ ਕੇ ਦਿੱਤਾ ਜੀ, ਗਲੀਆਂ ਪੱਕੀਆਂ ਕਰਕੇ ਦਿੱਤੀਆਂ, ਉਸ ਦੇ ਵਿੱਚ ਪਾਈਪ ਲਾਈਨ ਪਾ ਕੇ ਦਿੱਤੀ, ਸੀਵਰ ਲਾਈਨ ਪਾ ਕੇ ਦਿੱਤਾ।
ਜੀ।
ਕੋਈ ਵੀ ਸਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਕੰਪਲੇਂਟ ਨਹੀਂ, ਜਾਣੀ ਸਾਰੇ ਸਿਫਤ ਕਰਦੇ ਸੀ, ਧੰਨਵਾਦ ਕਰਦੇ
ਕਿਉਂਕਿ ਇਹ ਵੀਰਾ ਜੀ ਨੌਂ ਮਹੀਨੇ ਹਜੇ ਪੰਚਾਇਤ ਬਣੀ ਨੂੰ ਹੋਏ ਆ, ਨੌਂ ਮਹੀਨੇ ਦੇ ਵਿੱਚ ਲੱਗਦਾ ਕਿ ਨਗਰ ਨਿਵਾਸੀ ਪਿੰਡ ਭੀਣ ਦੇ ਖੁਸ਼ ਹੋ ਗਏ।
ਜੀ, ਜੀ। ਹਾਂਜੀ। ਬਹੁਤ ਜ਼ਿਆਦਾ ਜੀ ਖੁਸ਼ ਇੰਨੇ ਆ ਜੀ।
ਜੀ।
ਤੁਸੀਂ ਇਹ ਦੇਖ ਲਓ ਜੀ, ਅਸੀਂ ਕਿੱਥੇ ਡੁੱਬੇ ਫਿਰਦੇ ਸੀ, ਅੱਜ ਅਸੀਂ ਬਾਹਰ ਆ ਗਏ ਆ।
ਲੱਗਦਾ ਕਿ ਸਰਪੰਚ ਹੀਰਾ ਪਿੰਡ ਨੂੰ ਮਿਲ ਗਿਆ।
ਮੈਂ ਕਹਿੰਦਾ ਜੀ ਇੱਦਾਂ ਮਿਲਣਾ ਨਹੀਂ ਕਿਸੇ ਨੂੰ, ਜਿੱਦਾਂ ਸਾਨੂੰ ਰੱਬ ਨੇ ਨਾ ਬਖਸ਼ਿਆ, ਮੈਂ ਕਹਿੰਦਾ ਸਭ ਨੂੰ ਬਖਸ਼ਿਆ।
ਕਿਉਂਕਿ ਸਰਪੰਚ ਦਾ ਇੱਕ ਟਾਰਗੇਟ ਹੈ ਨੌਜਵਾਨਾਂ ਨੂੰ ਸਹੀ ਟਰੈਕ ਤੇ ਲੈ ਕੇ ਆਉਣਾ।
ਜੀ ਜੀ ਜੀ।
ਕਿਉਂਕਿ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ, ਨੌਜਵਾਨਾਂ ਨੂੰ ਘੋੜਾਂ ਦੇ ਨਾਲ ਜੋੜਨਾ, ਨੌਜਵਾਨਾਂ ਨੂੰ ਵਿਰਸੇ ਦੇ ਨਾਲ ਜੋੜਨਾ।
ਜੀ। ਜੀ, ਜੀ। ਜੀ, ਜੀ। ਜੀ, ਜੀ।
ਕਿਤੇ ਕਿਤੇ ਨਾ ਕਿਤੇ ਨੌਜਵਾਨ ਦਲਦਲ ਦੇ ਵਿੱਚ ਫਸਦੇ ਆ ਰਹੇ ਸੀਗੇ।
ਜੀ, ਜੀ।
ਕਿਸ ਤਰ੍ਹਾਂ ਵੇਖਦੇ ਹੋ ਸਰਪੰਚ ਸਾਹਿਬ ਦੇ ਇਹ ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਕੰਮਾਂ ਨੂੰ?
ਮੈਂ ਕਹਿੰਦਾ ਜੀ ਇਹਨਾਂ ਦਾ ਧੰਨਵਾਦ ਵਾ। ਸਾਡੀ ਜਿੰਨੇ ਨਵੀਂ ਜਨਰੇਸ਼ਨ ਵਾ, ਨਵੇਂ ਬੰਦੇ ਆ ਜਾਂ ਨਵੇਂ ਮੁੰਡੇ ਆ, ਉਹ ਸਾਰੇ ਹੁਣ ਸਰਪੰਚ ਸਾਹਿਬ ਜਦੋਂ ਗੇੜਾ ਮਾਰਦੇ ਆ, ਦੋ ਟਾਈਮ ਨਹੀਂ ਗੇੜਾ ਮਾਰਨਾ, ਕਿਤੇ ਕੋਈ ਮੋੜ ਤੇ ਤਾਂ ਨਹੀਂ ਖੜਾ, ਕੋਈ ਕੋਈ ਨਸ਼ਾ ਨਹੀਂ ਕੋਈ ਕਰ ਰਿਹਾ, ਇੱਦਾਂ ਨਹੀਂ ਕਰ ਰਿਹਾ। ਇੱਦਾਂ ਦੇ ਬੰਦੇ ਵੀ ਇਹਨਾਂ ਨਾਲ ਜੁੜੇ ਹੋਆ ਕਿ ਜਿਹੜੇ ਕਿ ਇਹਨਾਂ ਨੂੰ ਦੱਸ ਰਿਹਾ ਵੀ ਇੱਥੇ ਕੋਈ ਨਹੀਂ, ਕੁਛ ਨਹੀਂ ਹੈਗਾ। ਆ ਇਹਨਾਂ ਨੂੰ ਬਗਾ ਅਸੀਂ ਦੱਸਿਆ, ਮਿਹਨਤ ਕੀਤੀ ਸਾਰਿਆਂ ਨੇ।
ਟਾਈਮ ਤੋਂ ਵੀ ਤੁਹਾਡੇ
ਇਹ ਸਾਨੂੰ ਜੀ ਪੰਜ ਤੋਂ ਲਾ ਲਓ ਜੀ, ਦੋ ਹਜ਼ਾਰ ਪੰਜ ਤੋਂ।
ਬੜਾ ਲੰਬਾ ਸਮੇਂ ਦੇ
ਮਤਲਬ ਦੋ ਹਜ਼ਾਰ ਪੰਜ ਤੋਂ ਪਰੇਸ਼ਾਨ
ਚਾਰ ਪੰਚਾਇਤਾਂ ਚੱਲ ਗਈਆਂ ਜੀ ਤੇ
ਵੀਹ ਸਾਲ ਹੋ ਗਏ ਜੀ।
ਅੱਛਾ ਜੀ।
ਚਾਰ ਚੱਲ ਗਈਆਂ ਜੀ, ਪੰਜਵੀਂ ਪੰਚਾਇਤ ਨੇ ਮੁੱਦਾ ਚੱਕਿਆ। ਮੈਂ ਕਹਿੰਦਾ ਜੀ ਕਿਆ ਬਾਤ, ਦੇਖੋ ਤੁਸੀਂ ਘੁੰਮ ਕੇ ਐਨ ਖੜ ਕੇ ਘੁੰਮ ਰਹੇ ਅਸੀਂ।
ਪਹਿਲੀਆਂ ਜਿੰਨੀਆਂ ਪੰਚਾਇਤਾਂ ਆਈਆਂ, ਕਿਸੇ ਨੇ ਬਣਾਇਆ ਨਹੀਂ ਤੁਹਾਡਾ?
ਉਹ ਕਹਿੰਦੇ ਹੱਥੇ ਨਹੀਂ ਪਾਉਂਦਾ ਸੀ, ਕਹਿੰਦੇ ਕੋਈ ਹੱਥੇ ਨਹੀਂ ਪਾਉਂਦਾ ਸੀ।
ਜਾਂਦੇ ਹੁੰਦੇ ਸੀ ਵੀਰ ਉਹਨਾਂ ਦੇ ਕੋਲ ਆਪਾਂ?
ਬਹੁਤ ਸਾਡੇ ਕੋਲ ਵੋਟਾਂ ਲੈਣ ਆਉਂਦੇ ਸੀ ਪੰਜ ਸਾਲ, ਅਸੀਂ ਪੰਚਾਇਤ ਅਸੀਂ ਬਣਵਾਏ ਆ ਜੀ।
ਅੱਛਾ ਜੀ।
ਹਾਂਜੀ, ਅਸੀਂ ਪੰਚਾਇਤ ਬਣਾ ਕੇ ਅਸੀਂ ਅਸੀਂ ਲਿਆਂਦੇ ਮੋਹਰੇ, ਜਦੋਂ ਇੱਥੇ ਆਉਂਦੇ ਸੀ ਅਸੀਂ ਕਰ ਲੈਂਦੇ ਜੀ, ਅਸੀਂ ਆਨੇ ਆ ਜੀ, ਤੁਸੀਂ ਅੱਜ ਆਹ ਕਰ ਦਿਓ, ਸਾਨੂੰ ਕਾਮਯਾਬ ਕਰਾਓ, ਤੁਹਾਡਾ ਸਵੇਰ ਨੂੰ ਮਿੱਟੀ ਪੈਣੀ ਸ਼ੁਰੂ ਹੋ ਜਾਣੀ।
ਹੁਣ ਮਨ ਖੁਸ਼ ਹੁੰਦਾ, ਯਾਨੀ ਕਿ ਜੋ ਕਿਹਾ ਉਹ ਕਰਕੇ ਦਿਖਾਇਆ।
ਮੈਂ ਕਹਿੰਦਾ ਜੀ ਸੱਚ ਸੱਚ ਵਾਲੀ,
ਕਹਿਣੀ ਤੇ ਕਥਨੀ ਇਹ ਸਰਪੰਚ ਸਾਹਿਬ ਦੀ ਇੱਕ ਹੈ, ਜੋ ਕਹਿੰਦੇ ਹੈ ਉਹ ਕਰਕੇ ਦਿਖਾਉਂਦੇ ਹੈ।
ਹਾਂਜੀ, ਸੋਚ ਬਹੁਤ ਵਧੀਆ, ਨੌਜਵਾਨ ਲਈ ਸੋਚ, ਵਿਕਾਸ ਲਈ ਸੋਚ ਇੰਨੀ ਵਧੀਆ। ਮੈਂ ਕਹਿੰਦਾ ਸਾਡੇ ਪਿੰਡ ਵਰਗਾ ਕੋਈ ਹੀਰਾ ਇਹਦੇ ਨਾਲ ਮਿਲਣਾ ਨਹੀਂ ਕਿਤੇ, ਕਿਸੇ ਨੂੰ ਨਹੀਂ ਮਿਲਣਾ।
ਇਹ ਹੋਰਨਾਂ ਪਿੰਡਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰਪੰਚ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ?
ਮੈਂ ਇਹੀ ਕਰੂੰਗਾ ਇਹੀ ਕਰੂੰਗਾ ਕਿ ਤੁਸੀਂ ਸੋਚ ਨਾ ਚੱਲੋ, ਜੋ ਤੁਹਾਨੂੰ ਵਧੀਆ ਲੱਗ ਰਿਹਾ ਵੀ ਸਾਡਾ ਕੰਮ ਕਰ ਸਕਦਾ ਆ, ਤੁਸੀਂ ਉਹਨਾਂ ਨਾਲ ਜੁੜੋ, ਜੁੜ ਕੇ ਸਭ ਕੁਝ ਹੋ ਸਕਦਾ।
ਜੀ। ਅੱਜ ਮਹਿਸੂਸ ਹੁੰਦਾ ਕਿ ਸਰਪੰਚ ਪਿੰਡ ਦੀ ਨੁਹਾਰ ਬਦਲ ਵੀ ਸਕਦਾ ਤੇ ਸਰਪੰਚ ਪਿੰਡ ਦੀ ਨੁਹਾਰ ਖਰਾਬ ਵੀ ਕਰ ਸਕਦਾ।
ਬਹੁਤ ਜੀ। ਪਰ ਇਹਨਾਂ ਨੇ ਤੁਹਾਨੂੰ ਨਾ ਜਾਣੀ ਹੀਰਾ ਬਣਾ ਦਿੱਤਾ ਸਭ ਕੁਝ, ਜਾਣੀ ਕਿ ਪਿੰਡ ਦੇ ਵਿੱਚ ਤੁਸੀਂ ਦੇਖੋ ਜਾ ਕੇ, ਮੈਂ ਨਾਲ ਚੱਲ ਜਾਂਦਾ ਆ, ਕਿਸੇ ਪਾਸੇ ਕੰਪਲੇਂਟ ਨਹੀਂ ਕੋਈ।
ਜੀ। ਜੀ ਜੀ।
ਜਿਨ੍ਹਾਂ ਦੇ ਘਰਾਂ 'ਚ ਨਾਲੀਆਂ ਨਹੀਂ ਸੀ, ਉਹ ਨਾਲੀਆਂ ਪੱਕੀਆਂ ਦੇ ਵਿੱਚ ਪੈ ਸੀਵਰ ਪਾ ਪਾ ਦਿੱਤਾ।
ਜੀ।
ਐਡੇ ਐਡੇ ਸੀਵਰ ਕਿਸੇ ਦੇ ਹੈ ਨਹੀਂ ਜਿਹਦੇ ਸਾਡੇ।
ਹੋਰ ਜੀ ਕਿੰਨੇ ਕੁ ਪੈ ਗਈ?
ਬਸ ਉਹ ਤਾਂ ਇਹ
ਚਲੋ ਜੈਨ ਕੱਸੇ ਗਏ।
ਚੱਕ ਕੇ ਰੱਖ ਉੱਪਰ ਪਾਣੀ ਤੇ ਮਿੱਟੀ ਦੇ ਭਾਰ ਰੱਖ। ਹਾਂਜੀ ਹਾਂਜੀ।
ਇਹ ਜੀ ਪਿੰਡ ਦੀ ਸਾਡੀ ਟੈਂਕੀ ਹੈ। ਇਹ ਨਾ ਕੱਲ੍ਹ ਅੱਜ ਸਵੇਰੇ ਲਗਾਤਾਰ ਮੋਟਰ ਚੱਲਣ ਕਰਕੇ ਸੜ ਗਈ, ਕਿਉਂਕਿ ਜਿਹੜਾ ਸਾਡੇ ਪਿੰਡ ਨੂੰ ਪਾਣੀ ਆ ਉਹ ਅਸੀਂ ਤਕਰੀਬਨ ਬਾਰਾਂ ਘੰਟੇ ਕੀਤਾ ਹੋਇਆ, ਬਾਰਾਂ ਘੰਟਾ ਲੋਕਾਂ ਦੇ ਘਰੇ ਪਾਣੀ ਪਾਣੀ ਪਹੁੰਚਦਾ ਹੈ, ਅਤੇ ਉਹ ਲਗਾਤਾਰ ਕਿਤੇ ਚੱਲਣ ਨਾਲ ਸੜ ਗਈ। ਉਹ ਅੱਜ ਹੀ ਫਿਰ ਮੈਂ ਬੰਦੇ ਬੁਲਾ ਕੇ, ਮੇਰੇ ਫਾਦਰ ਸਾਹਿਬ ਵੀ ਨਾਲ ਲੱਗੇ ਹੋਏ ਆ, ਮੋਟਰ ਆਪ ਚੇਂਜ ਕਰ ਰਹੇ ਆ, ਅਤੇ ਉਹ ਆਪਾਂ ਦੋ ਘੰਟਿਆਂ ਵਿੱਚ ਇਹ ਵੀ ਜਿਹੜੀ ਆ ਕੰਮ ਆਪਾਂ ਨਿਬੇੜ ਦੇਣਾ। ਸਰਦਾਰ ਸਾਹਿਬ, ਇਹ ਨਾ ਸਾਡੇ ਪਿੰਡ ਦੀ ਹੈਗੀ ਡਿਸਪੈਂਸਰੀ, ਆਹ ਦੇਖੋ, ਇਹ ਕਾਫੀ ਆਪਣੀ ਡਿਸਪੈਂਸਰੀ ਕੋਲ ਨਾ ਕਾਫੀ ਥਾਂ ਆ। ਇਹ ਸਾਡੀ ਇਕੱਲੇ ਸਾਡੇ ਪਿੰਡ ਦੀ ਨਹੀਂ ਹੈਗੀ, ਇਹ ਮੁਬਾਰਕਪੁਰ, JABBOWAL, ਭੀਣ, ਪੱਲੀਆਂ, ਇਹਨੂੰ ਚਾਰ ਪੰਜ ਜਿਹੜੇ ਪਿੰਡ ਲੱਗਦੇ ਆ। ਇੱਥੇ ਕਿਸੇ ਵੀ ਮਤਲਬ ਕਿਸੇ ਵੀ ਪੰਚਾਇਤ ਜਾਂ ਚਾਰ ਪਿੰਡਾਂ ਦੀ ਜਾਂ ਤਿੰਨ ਪਿੰਡਾਂ ਦੀ ਕਹਿ ਲਓ, ਕਿਸੇ ਨੇ ਇੱਥੇ ਪੈਸਾ ਨਹੀਂ ਖਰਚਿਆ। ਚਲੋ ਜ਼ਿੰਮੇਵਾਰੀ ਤਾਂ ਸਾਡੀ ਬਣਦੀ ਆ, ਪਰ ਪਿਛਲੀ ਪੰਚਾਇਤਾਂ ਨੇ ਵੀ ਨਹੀਂ ਖਰਚਿਆ। ਉਹਦਾ ਕਾਰਨ ਕੀ? ਮੈਂ ਤਾਂ ਇਹੀ ਉਹਦਾ ਕਾਰਨ ਸਮਝਦਾ ਕਿ ਇੱਥੇ ਦੇਖੋ ਹੁਣ ਵੋਟਾਂ ਤਾਂ ਹੈ ਨਹੀਂ ਗੀਆਂ, ਘਾਹ ਫੂਸ ਉੱਦਾਂ ਆ। ਪਿੰਡ ਦੇ ਸਰਪੰਚ ਜਿਹੜੇ ਹੁੰਦੇ ਉਹਨਾਂ ਦੀ ਸੋਚ ਇਹ ਹੁੰਦੀ ਹੈ ਕਿ ਜਿੱਥੇ ਵੋਟਾਂ ਪਾਈ ਉੱਥੇ ਪੈਸਾ ਖਰਚੋ, ਐਵੇਂ ਨਜਾਇਜ਼ ਥਾਂ 'ਤੇ ਪੈਸਾ ਖਰਚਣ ਦੀ ਲੋੜ ਨਹੀਂ, ਸਾਨੂੰ ਤਾਂ ਵੋਟਾਂ ਚਾਹੀਦੀਆਂ, ਸਾਨੂੰ ਵਿਕਾਸ ਨਹੀਂ ਚਾਹੀਦਾ। ਪਰ ਮੇਰੀ ਸੋਚ ਇਹੋ ਜਿਹੀ ਨਹੀਂ ਹੈਗੀ, ਮੈਨੂੰ ਭਾਈ ਚਾਹੀਦਾ ਵਿਕਾਸ। ਆਹ ਦੇਖੋ ਇੱਥੇ ਮੈਡਮ ਨੇ, ਤਿੰਨ ਚਾਰ ਸਾਡੀਆਂ ਮੈਡਮ ਨੇ, ਡਾਕਟਰ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਨਾ ਸੱਪ ਆ ਜਾਂਦੇ, ਦੇਖੋ ਸਾਰਾ ਕੱਚਾ ਆ, ਕਹਿੰਦੇ ਪ੍ਰੈਗਨੈਂਟ ਲੇਡੀਜ਼ ਅੰਦਰ ਬੈਠੀਆਂ ਹੁੰਦੀਆਂ, ਸੱਪ ਆ ਜਾਂਦੇ। ਇਹ ਬੇਸਿਕਲੀ ਨਾ ਜਿਹੜੀ ਇਹ ਆ, ਇਹਦੇ 'ਤੇ ਜਦੋਂ ਲੇਡੀ ਇੱਕ ਪ੍ਰੈਗਨੈਂਟ ਹੋ ਜਾਂਦੀ ਆ, ਸੋਲਾਂ ਸਾਲ ਦੇ ਬੱਚੇ ਤੱਕ ਉਹਨੂੰ ਇੱਥੋਂ ਟੀਕਾ ਲੱਗਦਾ ਜੀ। ਉਸ ਤੋਂ ਬਾਅਦ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਹੈ ਜੀ, ਉਦੋਂ ਜਿਹੜਾ ਡੈਥ ਸਰਟੀਫਿਕੇਟ ਇੱਥੋਂ ਨਿਕਲਦਾ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਇੱਦਾਂ ਦਾ ਕਰਕੇ ਸਾਨੂੰ ਚਾਰ ਦੀਵਾਰੀ ਚਾਹੀਦੀ ਆ, ਅਸੀਂ ਯੋਗਾ ਵੀ ਮਤਲਬ ਕਾਫੀ ਸਾਰੀ ਐਕਟੀਵਿਟੀਜ਼ ਇੱਥੇ ਕਰਾਵਾਂਗੇ। ਮੈਂ ਉਹਨਾਂ ਦੀ ਜਿਹੜੀ ਅਰਜ਼ੀ ਮਨਜ਼ੂਰ ਕੀਤੀ ਅਤੇ ਲੋਕ ਟਾਈਲ ਚਾਰ ਦੀਵਾਰੀ ਕਰਕੇ ਚੰਗੀ ਤਰ੍ਹਾਂ ਜੋ ਜੋ ਇੱਥੇ ਕਹਿਣਗੇ ਆਪਾਂ ਉਹ ਸਹੂਲਤ ਇੱਥੇ ਪ੍ਰੋਵਾਈਡ ਕਰਾਵਾਂਗੇ। ਜੇ ਮੇਰੇ ਤੋਂ ਫੰਡ ਮੁੱਕ ਗਿਆ, ਮੈਂ ਸਿਹਤ ਮੰਤਰੀ ਦੇ ਦਫ਼ਤਰ ਜਾਊਂਗਾ, ਉਹਨਾਂ ਤੋਂ ਫੰਡ ਜਿਹੜਾ ਇੱਥੇ ਲੈ ਕੇ ਆਊਂਗਾ।
ਕੀ ਨਾਮ ਹੈ ਮਾਤਾ ਜੀ?
ਹਾਂਜੀ, ਮੇਰਾ ਨਾਮ ਸੰਤੋਸ਼ ਕੁਮਾਰੀ ਹੈ ਜੀ।
ਕਿਸ ਤਰ੍ਹਾਂ ਲੱਗਦੇ ਆ ਪਿੰਡ ਦੇ ਸਰਪੰਚ ਨਿਸ਼ਾਨ ਵੀਰ ਦੇ ਕੰਮ ਕੀਤੇ ਹੋਏ?
ਹਾਂਜੀ, ਬਹੁਤ ਵਧੀਆ ਜੀ। ਉਹਨਾਂ ਨੂੰ ਪਹਿਲਾਂ ਗ੍ਰਾਂਟ ਵੀ ਨਹੀਂ ਮਿਲੀ ਸੀ ਇਲੈਕਸ਼ਨ ਤੋਂ ਪਹਿਲਾਂ। ਉਹਨਾਂ ਨੇ ਸਾਡੇ ਬਹੁਤ ਚਿਰ ਦੀਆਂ ਇਹ ਗਲੀਆਂ ਨਾਲੀਆਂ ਬੰਦ ਹੋਈਆਂ ਸੀਗੀਆਂ, ਕੋਈ ਵੀ ਨਹੀਂ, ਕਿਸੇ ਨੇ ਵੀ ਨਹੀਂ ਸਾਡੇ ਵੱਲ ਦੇਖਿਆ ਹੈਗਾ। ਉਹਨਾਂ ਨੇ ਸਭ ਤੋਂ ਪਹਿਲਾਂ ਸਾਡੀਆਂ ਇਹ ਗਲੀਆਂ ਨਾਲੀਆਂ ਦਾ ਸਾਰਾ ਹੱਲ ਸਾਡਾ ਕਰਵਾਇਆ ਆ। ਬਾਕੀ ਹੁਣ ਸਾਡੇ ਮਕਾਨਾਂ ਵਗੈਰਾ ਵਾਲਾ ਵੀ ਉਹਨਾਂ ਨੇ ਸਾਰਾ ਕੁਛ ਕੀਤੀ ਉਹ ਤਿਆਰੀ ਵੀ ਤੁਹਾਡੇ ਮਕਾਨ ਜਿਹਨਾਂ ਦੇ ਜਿੱਦਾਂ ਸਾਡੇ ਪਿੱਛੇ ਗਿਰੇ ਹੋਏ ਆ, ਉਹਨਾਂ ਵਾਸਤੇ ਵੀ। ਬਾਕੀ ਹੋਰ ਆਪਣਾ ਸਾਰਾ ਵਧੀਆ ਕਰਦਾ ਆ। ਹਾਂਜੀ, ਪਾਣੀ ਦਾ ਵੀ ਜਦ ਜਦੋਂ ਖ ਮੋਟਰ ਖਰਾਬ ਹੁੰਦੀ, ਭਲਾ ਨਵੀਂ ਪਵਾਉਣੀ ਪਵੇ, ਐਟ ਏ ਟਾਈਮ ਸਾਰਾ ਕੁਛ ਵਧੀਆ ਕਰਕੇ ਦਿੰਦੇ ਆ, ਘੰਟੇ ਜਾਂ ਦੋ ਘੰਟੇ ਵਿੱਚ ਹੱਲ ਕਰ ਦਿੰਦੇ ਆ ਉਹ। ਵਧੀਆ ਕੰਮ ਵਧੀਆ।
ਇਹ ਬੀਬੀਆਂ ਖੁਸ਼ ਹੈ ਉਹਨਾਂ ਦੇ ਕੀਤੇ ਹੋਏ ਕੰਮਾਂ ਤੋਂ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ ਅਸੀਂ ਤਾਂ।
ਮਾਤਾ ਜੀ, ਕੀ ਨਾਮ ਹੈ ਆਪਣਾ?
ਦੱਸੋ ਤੁਸੀਂ ਦੱਸ ਦਿਓ। ਹਾਂਜੀ, ਕੁਲਦੀਪ ਕੌਰ।
ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਕੁਲਦੀਪ ਕੌਰ।
ਕਿਸ ਤਰ੍ਹਾਂ ਲੱਗਦੇ ਆ ਪਿੰਡ ਭੀਣ ਨਿਸ਼ਾਨ ਵੀਰ ਸਿੰਘ ਦੇ ਕੀਤੇ ਹੋਏ ਕੰਮਾਂ ਤੋਂ ਤੁਸੀਂ ਖੁਸ਼ ਵੀ ਹੋ?
ਸਾਨੂੰ ਜੀ ਬਹੁਤ ਵਧੀਆ ਆ, ਸਾਡਾ ਬੱਚਾ ਇਹ ਸਾਡੇ ਲਈ ਵਧੀਆ ਕੰਮ ਕਰ ਰਹੇ ਆ ਅਤੇ ਜਿੱਥੇ ਕਿਤੇ ਸਾਡੇ ਲਈ ਖੜ੍ਹੇ ਹੁੰਦੇ ਆ।
ਜੀ।
ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਵੀ ਇਹਨਾਂ ਦਾ ਸਾਥ ਦਿੰਦੇ ਹਾਂ, ਇਹ ਵੀ ਸਾਡਾ ਸਾਥ ਦੇਣ।
ਰਿਸ਼ਤੇਦਾਰ ਖੁਸ਼ ਹੁੰਦੇ ਜਦੋਂ ਹੁਣ ਆਉਂਦੇ ਆ, ਕਿਉਂਕਿ ਬੜੀ ਸਫਾਈ ਨਜ਼ਰ ਆਉਂਦੀ ਹੈ, ਤੇ ਰਿਸ਼ਤੇਦਾਰ ਕੀ ਬੋਲਦੇ ਆ ਕੇ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਰਿਸ਼ਤੇਦਾਰ ਇਹੀ ਕਹਿੰਦੇ ਆ ਵੀ ਅੱਛੇ ਕੰਮ ਕੀਤੇ ਹੋ ਆ ਜੀ।
ਜੀ
ਕਿਉਂ ਅਸੀਂ ਨਰੇਗਾ 'ਚ ਵੀ ਕੰਮ ਕਰਦੇ ਹਾਂ ਅਤੇ ਸਾਫ਼ ਸਫਾਈ ਵੀ ਵਧੀਆ ਰੱਖਦੇ ਹਾਂ।
ਜੀ ਜੀ।
ਹਾਂਜੀ।
ਕਿਉਂਕਿ ਮੈਂ ਵੇਖਿਆ ਨਰੇਗਾ ਦੇ ਵਿੱਚ ਅਕਸਰ ਹੀ ਮੈਂ ਰੋਡ ਦੇ ਉੱਪਰ ਮਿਲ ਮਿਲਦਾ ਰਹਿੰਦਾ ਹੈਗਾ।
ਹਾਂਜੀ
ਨਰੇਗਾ ਦੇ ਕੰਮ ਵੀ ਪਿੰਡ ਭੀਣ ਦੇ ਅੰਦਰ ਕਾਫੀ ਸਮੇਂ ਤੋਂ ਰੈਗੂਲਰ ਚੱਲਦੇ ਆ ਰਹੇ ਹੈਗੇ ਆ।
ਹਾਂਜੀ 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 ਜੀ।
ਜੀ ਜੀ। ਇੱਕ ਹੋਰ ਕੁਝ ਕਹਿਣਾ ਚਾਹੁੰਦੇ ਆ?
ਬਸ ਭਾਜੀ।
ਜੀ।
ਨਾ?
ਮੇਰਾ ਨਾਮ ਪੁੱਤ ਮਨਜੀਤ ਆ।
ਇਹ ਕਿਸ ਤਰ੍ਹਾਂ ਲੱਗਦੇ ਪਿੰਡ ਦੇ ਕੰਮ ਕੀਤੇ ਹੋਏ?
ਬਹੁਤ ਵਧੀਆ ਪੁੱਤ ਲੱਗਦੇ ਆ, ਬਹੁਤ ਵਧੀਆ ਆ ਬੇਟਾ, ਬਹੁਤ ਵਧੀਆ ਸਾਇੰਸ ਬਹੁਤ ਆ, ਬਹੁਤ ਪਿਆਰ ਨਾਲ ਸਾਨੂੰ ਇਹ ਨਹੀਂ ਦੇਖਦਾ ਵੀ ਗਰੀਬ ਆ ਜਾਂ ਕੁਛ ਵੀ ਆ, ਬਹੁਤ ਵਧੀਆ ਸਾਨੂੰ ਬੁਲਾਉਂਦਾ ਆ। ਗੱਡੀ 'ਚ ਵੀ ਹੋਊਗਾ ਤਾਂ ਵੀ ਸਾਨੂੰ ਵਧੀਆ। ਪਿੰਡ ਦਾ ਬਹੁਤ ਜ਼ਿਆਦਾ ਸੁਧਾਰ ਕੀਤਾ ਆ ਇਹਨੇ ਪੁੱਤ।
ਜੀ।
ਬੱਚਾ ਪਰਮਾਤਮਾ ਇਹਨੂੰ ਬਹੁਤ ਵਧੀਆ ਰੱਖੇ, ਐਦੂ ਵੀ ਜ਼ਿਆਦਾ ਇਹਨੂੰ ਤਰੱਕੀਆਂ ਬਖਸ਼ੇ ਮਹਾਰਾਜ, ਇਹਦੀ ਵੱਡੀ ਵੱਡੀ ਉਮਰ ਕਰੇ।
ਜਿਹੜੇ ਸਰਪੰਚ ਸਾਹਿਬ ਨੇ ਕੰਮ ਕੀਤੇ ਆ, ਉਹ ਵੇਖ ਕੇ ਮਨ ਖੁਸ਼ ਹੁੰਦਾ?
ਬਹੁਤ ਜ਼ਿਆਦਾ ਪੁੱਤ, ਹੋਰ ਕਿਆ, ਬਹੁਤ ਵਧੀਆ ਪੁੱਤ ਹੁੰਦਾ ਆ।
ਸਰਦਾਰ ਜੀ, ਕੀ ਨਾਮ ਆ ਆਪਣਾ?
ਜਗੀਰ ਸਿੰਘ।
ਜਗੀਰ ਸਿੰਘ ਜੀ, ਪਿੰਡ ਭੀਣ ਦੇ ਕੰਮ ਕੀਤੇ ਹੋਏ ਕਿਸ ਤਰ੍ਹਾਂ ਦੇ ਲੱਗਦੇ ਜਿਹੜੇ ਸਰਪੰਚ ਸਾਹਿਬ ਨੇ ਕੀਤੇ ਆ?
ਕੰਮ ਆ, ਨਾਲੀਆਂ ਪੈਪ ਪਵਾਏ ਆ ਵਿੱਚ, ਬਹੁਤ ਵਧੀਆ ਸਫਾਈ ਵਾਲਾ ਕੰਮ।
ਜੀ।
ਸਰਪੰਚ ਦਾ ਸੁਭਾਅ ਵੀ ਵਧੀਆ।
ਮਨ ਖੁਸ਼ ਹੁੰਦਾ ਜੀ ਕਿ ਦੇਖ ਕੇ ਕੰਮਾਂ ਨੂੰ?
ਪੂਰਾ ਪੂਰਾ ਜੀ, ਮਨ ਖੁਸ਼ ਹੁੰਦਾ।